ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਝੰਡੇਆਣਾ ਗਰਬੀ ਦੇ ਵਿੱਚ। ਝੰਡੇਆਣਾ ਪਿੰਡ ਜ਼ਿਲ੍ਹੇ ਜਿਹੜਾ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਝੰਡੇਆਣੇ ਤੋਂ ਜਿਹੜੀ ਕੋਟ ਕਰੋੜ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਸਾਰਾ ਮਾਲ ਵਿਕਾਊ ਆ ਬਾਈ ਹੁਣਾਂ ਦਾ ਮਿੱਤਰੋ, ਕੋਈ ਜ਼ਰੂਰੀ ਕੰਮ ਦੇ ਕਰਕੇ। ਆਓ ਕਰਦੇ ਆ ਗੱਲਾਂ ਬਾਤਾਂ, ਕਿਹੜੇ ਜਾਨਵਰ ਦਾ ਕੀ ਰੇਟ ਆ, ਕਰਿਓ ਤੁਸੀਂ ਵੀਡੀਓ ਦੀ ਫੁੱਲ ਵੇਟ ਆ। ਧੰਨਵਾਦ ਵੀਰੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਜੀ, ਠੀਕ ਠਾਕ ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਵੀਰੇ? ਚਲੋ ਸ਼ੁਕਰ ਆ ਬਾਈ। ਅੱਛਾ, ਵੱਛੀ ਤੋਂ ਹੀ ਸ਼ੁਰੂਆਤ ਕਰ ਲਈਏ, ਪਹਿਲਾਂ ਨਾਮ ਦੱਸ ਦੇ ਕਰਾਂ ਦੀ ਵੀਰੇ।
ਬੱਗਾ ਜੀ।
ਬੱਗਾ।
ਹਾਂਜੀ।
ਬੱਗੇ ਬਾਈ, ਵੱਛੀ ਦੀ ਕਿੰਨੀ ਉਮਰ ਆ?
ਇਹ ਬਾਈ 2 ਸਾਲ ਦੇ ਵਿੱਚ ਹੈ ਜੀ।
2 ਸਾਲਾਂ ਦੀ।
ਹਾਂਜੀ।
ਠੀਕ ਹੈ ਵੀਰੇ। ਦੰਦਾਂ ਤੋਂ ਖੀਰੀ ਹੈ ਕਿ ਦੋਂਦੀ ਬਾਈ?
ਖੀਰੀ ਹੈ ਬਾਈ ਇਹਦੇ।
ਦੰਦ ਬਾਈ ਆਪਦੇ ਆਪ ਪੱਟ ਕੇ ਆ ਕੇ ਵੇਖ ਲਿਓ, ਮੈਨੂੰ ਵੀ ਕਲੀਅਰ ਨਹੀਂਗਾ ਤੇ ਵੀਰੇ ਨੂੰ ਵੀ ਕਲੀਅਰ ਨਹੀਂ, ਦੋਂਦੀ ਆ ਖੀਰੀ ਆ, ਇਹ ਤੁਸੀਂ ਬਾਈ ਆ ਕੇ ਪੱਟ ਕੇ ਵੇਖ ਲਿਓ ਆਪਦਾ।
ਹਾਂ, ਉਹ ਬੰਦਾ ਪੱਟ ਕੇ ਵੇਖ ਸਕਦਾ ਆਪਦੇ। ਹਾਂ, ਆਪ ਨੂੰ ਬੜਾ ਪਤਾ ਨਹੀਂ ਹੈ ਵੈਸੇ ਖੀਰੀ ਹੈ। ਹਾਂ,
ਠੀਕ ਹੈ ਬਾਈ, ਬਸ ਮੈਂ ਵੱਛੀ ਦਿਖਾ ਦਿੰਦਾ ਵੀ ਕਿਹੋ ਜਿਹੀ ਆ। ਮੈਂ ਦੰਦਾਂ ਦਾ ਤਾਂ ਜ਼ਿਕਰ ਹੀ ਨਹੀਂ ਕਰਨਾ ਜਿੰਨਾ ਚਿਰ ਵੀਡੀਓ ਬਣਾਉਂਦਾ ਰਿਹਾ।
ਬੱਚੀ ਬਹੁਤ ਵਧੀਆ ਗਾਂ ਦੀ ਹੈ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਸੋਹਣੀ ਸੁਨੱਖੀ ਬਹੁਤ ਆ ਹਨਾ। ਲੈ ਵੀ ਮਿੱਤਰੋ, ਬਹੁਤ ਸੋਹਣੀ ਸੁਨੱਖੀ ਵੱਛੀ ਆ। ਕਹਿਣ ਤੋਂ ਭਾਵ ਇਹ ਆ ਵੀ ਜਿਹੜੇ ਭਰਾ ਨੇ ਨੂੰ ਦੋ ਬੋਰੀਆਂ ਫੀਡ ਦੀਆਂ ਪਾ ਲਈਆਂ, ਤਿਆਰ ਕਰ ਲਈ, ਟਿਕਾਣੇ ਤੀਰ ਲੱਗ ਜੂਗਾ ਮਿੱਤਰੋ। ਮੈਂ ਪਹਿਲਾਂ ਕਹਿ ਰਿਹਾ, ਜਿਹੜੀ ਨੌਜਵਾਨੀ ਇਸ ਕਿੱਤੇ ਦੇ ਵੱਲ ਵਧੀ ਆ ਨਾ, ਉਹ ਇਹੋ ਜਿਹੀਆਂ ਵੱਛੀਆਂ ਝੋਟੀਆਂ ਲੈ ਕੇ ਤਿਆਰ ਕਰੋ। ਪਹਿਲਾਂ ਨਾ 2-2 ਲੱਖ ਵਾਲੀਆਂ ਮੱਝਾਂ ਤੋਂ ਸ਼ੁਰੂ ਕਰੋ, ਛੋਟੇ ਲੈਵਲ ਤੋਂ ਵੱਡੇ ਵਾਲੇ ਪੱਖ ਨੂੰ ਜਾਓ, ਫਿਰ ਤੁਹਾਡੀ ਕਾਮਯਾਬੀ ਤੁਹਾਡੇ ਕਦਮਾਂ ਦੇ ਵਿੱਚ ਆ ਮਿੱਤਰੋ।
ਹਾਂ,
ਰੇਟ ਵੀਰੇ ਕੀ ਆ ਜਾਂਦਾ ਬੱਗੇ ਬਾਈ?
ਇਹਦਾ ਬਾਈ 25,000 ਰੁਪਇਆ ਨਾ ਹੀ ਹੈ ਬਸ, ਥੋੜਾ ਬਹੁਤਾ ਕਰਾਂਗੇ ਜੀ, ਬਾਹਲਾ ਨਹੀਂ।
ਮਾਣ ਤਾਣ ਥੋੜਾ ਬਹੁਤਾ ਤਾਂ ਕਰ ਦੇਗੇ। ਠੀਕ ਹੈ ਵੀਰੇ। ਅੱਛਾ, ਤੇ ਸੀਮਨ ਦਾ ਰਿਕਾਰਡ ਪਤਾ ਕੋਈ ਕਿ ਨਹੀਂ ਇਹਦਾ?
ਨਹੀਂ ਬਾਈ, ਆਪਾਂ ਨੂੰ ਪੱਕਾ ਨਹੀਂ ਪਤਾ, ਪਰ ਵੱਛੀ ਜਿਹੜੀ ਗਾਂ ਦੀ ਨਾ, ਗਾਂ ਬਹੁਤ ਵਧੀਆ ਸੀ ਉਹ।
ਠੀਕ ਹੈ ਬਾਈ। ਅੱਛਾ, ਮੈਂ ਇਹ ਬਾਰੇ ਦੱਸੀ ਬਾਈ, ਇਹ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਹਾਂਜੀ। ਇਹ ਬਾਈ 5.5 ਮਹੀਨੇ ਦੀ ਗੱਭਣ ਆਈ।
ਦੁੱਧ ਬਾਈ ਹੁਣ
ਨਹੀਂ ਬਾਈ, ਮਾੜਾ ਮੋਟੀ ਆ, ਜਾਣੀ ਕਿ ਥਾਣੀ ਪਾਸ।
ਤੇ ਥਣ ਪੰਜ ਆ
ਹਾਂ, ਥਾਣ ਪੰਜ ਆ, ਪੰਜੇ ਇੱਕੋ ਜਿਹੇ ਚੱਲਦੇ ਆ।
ਚੱਲਦੇ ਆ। ਠੀਕ ਹੈ ਵੀਰੇ। ਅੱਛਾ, ਇਹਦਾ ਰੇਟ ਬਾਈ?
ਹਾਂ ਬਾਈ। ਬਾਈ ਇਹਦਾ ਰੇਟ 65,000 ਰੁਪਇਆ।
ਮਾਣ ਤਾਣ ਵਿੱਚੋਂ ਵੀਰੇ?
ਹਾਂ, ਮਾਨਤਾਨ ਹੋਊਗਾ ਮਾੜਾ ਮੋੜ।
ਠੀਕ ਹੈ। ਕੱਢੀ ਬਾਹਰ ਨੂੰ ਵੀਰੇ, ਮਾੜਾ ਖੋਲੀ ਇਹਨੂੰ, ਤੋਰ ਦੇਗਾ ਮਾੜਾ ਜੀ ਵੀਰੇ?
ਹਾਂ, ਤੋਰ ਦਿੰਨੇ।
ਤੋਰੀ ਵੀਰੇ ਮਾੜਾ ਜਿਹਾ। ਇੱਕ ਪਾਸੇ ਦੋ ਤੇ ਇੱਕ ਪਾਸੇ ਤਿੰਨ, ਪੰਜ ਥਣ ਤੇ ਪੰਜੇ ਹੀ ਬਾਈ ਚੱਲਦੇ ਆ, ਇਹ ਨਹੀਂ ਗੱਲ ਹੈਗੀ।
ਹਾਂ, ਤੇ ਪੰਜੇ ਇੱਕੋ ਜਿਹੇ ਆ।
ਪੰਜਾਂ ਦੇ ਵਿੱਚੋਂ ਦੁੱਧ ਕਿੰਨਾ ਦੇ ਦਿੰਦੀ ਤਾਜੀ ਵੀਰੇ?
ਦੁੱਧ ਬਾਈ 14 ਨੂੰ ਹੱਥ ਮਾਰ ਜਾਂਦੀ ਜੇ ਸਹੀ ਮੰਨ ਲਾ।
ਪੂਰੀ ਸੇਵਾ ਹੋ ਜੇ ਤਾਂ।
ਹਾਂ, ਪੂਰੀ ਸੇਵਾ ਹੋਵੇ ਤਾਂ।
ਠੀਕ ਆ ਬਾਈ ਫਿਰ ਤਾਂ। ਹਾਂ, ਨਹੀਂ ਚੰਗੀ ਹੈ, ਚੰਗੀ ਹੈ।
ਸੀਲ ਸੂਲ ਦੀ ਬਹੁਤ ਵਧੀਆ, ਥਣ ਭਾਰ ਦੀ ਆਪਣੀ ਗਰੰਟੀ ਹੋਊਗੀ।
ਮੋੜਦਾ ਵੀਰੇ, ਮੋੜਦਾ ਬਾਈ। ਹਾਂ, ਉਂਝ ਵੀ ਚੰਗੀ ਆ ਮੈਂ।
ਸਿੰਘ ਸੁੰਗ ਮੈਂ ਤਾਂ ਕਿੰਨਾ ਵਧੀਆ ਲੱਗਾ, ਸਰਕਾਰੀ ਲੱਗੇ ਯਾਰ ਕੀ।
ਸਰਕਾਰੀ ਸੀਮਨ ਲੱਗਾ। ਠੀਕ ਹੈ ਵੀਰੇ। ਲੈ ਮਿੱਤਰੋ, ਸਰਕਾਰੀ ਸੀਮਨ ਲੱਗਾ ਹੋਇਆ ਇਹਦੇ ਕਰਮ ਵਾਲੀ ਦੇ। ਠੀਕ ਹੈ ਵੀਰੇ। ਅੱਛਾ, ਝੋਟੀ ਕਿੰਨੇ ਚਿਰ ਦੀ ਹੈ ਵੀਰੇ?
ਇਹ ਬਾਈ 2 ਸਾਲ ਤੇ 6 ਮਹੀਨੇ ਦੀ ਹੈ।
ਦੋਂਦੀ ਹੋ ਗਈ ਫਿਰ ਇਹ ਤਾਂ।
ਹਾਂ, ਦੋਂਦੀ ਹੈ।
ਦੰਦਾਂ ਦਾ ਇਹਦੇ ਬਾਰੇ ਵੀ ਮੈਂ ਨਹੀਂ ਕਹਿੰਦਾ ਬਈ, ਆਪਦਾ ਪੱਟ ਕੇ ਵੇਖ ਲਿਓ ਆ ਕੇ।
ਆ ਉਹ ਤਾਂ ਅਗਲਾ ਪੱਟ ਕੇ ਦੇਖ ਲੂ ਆਪਦੇ।
ਹਾਂ, ਚੱਕ ਚੌਗੀ ਆ, ਛਿੱਗੀ ਆ, ਦੋਂਦੀ ਆ, ਖੀਰੀ ਆ, ਹੈਗੇ ਆ ਨਹੀਂ ਹੈਗੇ, ਉਹ ਤੁਸੀਂ ਆ ਕੇ ਵੇਖ ਲਿਓ।
ਹਾਂ,
ਇਹਦਾ ਰੇਟ ਬਾਈ
ਇਹਦਾ ਬਾਈ 42,000 ਰੁਪਇਆ।
ਦੇਣੀ ਕਿੰਨੇ ਦੀ?
ਛੱਡ ਦਿਆਂਗੇ 1500 ਰੁਪਏ।
ਠੀਕ ਹੈ, ਚੱਲ ਇਹਨੂੰ ਤਾਂ ਤੋਰਨ ਨੂੰ ਰਹਿਣ ਦੇ ਹਨਾ।
ਨਹੀਂ, ਇਹ ਰਹਿਣ ਦਿਓ, ਭੱਜੂਗੀ।
ਹਾਂ, ਅੱਛਾ ਗਾਂ ਬਾਰੇ ਦੱਸੀ ਬਾਈ।
ਗਾਂ ਬਾਈ ਜੀ 7 ਮਹੀਨੇ ਦੀ ਗਾਂ ਹੈ ਆਪਣਾ ਹੈਗੀ ਗੱਭ।
ਠੀਕ ਆ, ਦੁੱਧ 2 ਮਹੀਨੇ ਰਹਿ ਗਏ ਹਨਾ।
ਹਾਂ, ਤੇ ਮੰਨ ਲਾ ਹੁਣ
ਸੂਆ ਕਿੰਨਵਾਂ ਸੂਣਾ ਇਹਨੇ ਬਾਈ?
ਸੂਆ ਬਾਈ ਤੀਜੇ ਸੂਗੀ।
ਤੀਜੇ ਸੂਏ।
ਹਾਂ।
ਠੀਕ ਹੈ, ਦੁੱਧ ਕਿੰਨਾ ਕੁ ਦੇਗੀ ਸੀ ਵੀਰੇ?
ਬਾਈ ਦੁੱਧ 14-15 ਕੋ ਦਿੰਦੀ ਆਪਣੀ, ਮੰਨ ਲਾ ਆਪਣੀ ਸੰਭਾਲ ਤੇ।
ਨਾਰਮਲ ਸੇਵਾ ਤੇ।
ਹਾਂ,
ਅੱਛਾ, ਪੇਟਲ ਬਾਹਲੀ ਕੀਤੀ ਵੀ ਪੱਠੇ ਪਾ ਪਾ ਕੇ ਨਾ।
ਇਹ ਪੱਠੇ ਬਾਹਲੇ ਖਾਂਦੀ ਆ
ਠੀਕ ਠੀਕ ਆ, ਇਹਦਾ ਚਾਰਾ ਗਾਵਾਂ ਦੇ ਖਾ ਜਾਂਦੀ ਹੋਣੀ ਹੈਂ।
ਤੇ ਮਾੜਾ ਅੱਜ ਤਾਂ ਥੋੜਾ ਫਰਕ ਹੈ, ਬਹੁਤ ਖਾਂਦੀ ਆ।
ਠੀਕ ਆ, ਲਿਆਈ ਬਾਈ ਬਾਹਰ ਨੂੰ ਕੱਢ ਦੇ ਮਾੜਾ ਜਿਹਾ ਇਹਨੂੰ, ਤੋਰ ਤਾਰ ਵੇਖ ਲਈਏ ਇਹਦੀ ਬਾਈ ਹਨਾ। ਉਂਝ ਇੱਕ ਗੱਲ ਆ, ਗਾਂ ਦੁੱਧ ਵਾਲੀ ਆ, ਜੇ ਚੰਗੀ ਕੋਈ ਟਿਕਾ ਕੇ ਇਹਨੂੰ ਹੁਣ ਮੰਨ ਲਾ ਦਾ ਬਣਦਾ ਮਟੀਰੀਅਲ ਇਹਨੂੰ ਮਿਲ ਜੇ ਹਨਾ।
ਗਾਂ ਬਹੁਤ ਵਧੀਆ ਥੋੜੀ,
ਠੀਕ ਆ ਬਾਈ, ਸਿੰਘ ਜ਼ਰੂਰ ਹੈਗੇ ਪਰ ਗਾਂ ਟਿਕਾਣੇ ਤਾਂ ਭੱਜਦੀ ਆ ਯਾਰ, ਇਹ ਤਾਂ ਘੋੜੀ ਵਰਗੀ ਆ ਹਨਾ।
ਇਹਦਾ ਕਾਠ ਹੀ ਬਾਹਲਾ ਗਾਂ ਦਾ, ਪੂਰੀ ਵਧੀਆ ਗਾਂ। ਹੋਰ
ਪੱਠੇ ਪੁੱਠੇ ਘਟਾ ਕੇ ਦਾ ਪੇਟ ਵਿਚਾਰੀ ਦਾ ਸੈੱਟ ਕੀਤਾ ਹੋਇਆ ਯਾਰ।
ਹਾਂ,
ਇਹ ਤਾਂ ਐਂ ਲੱਗਦੀ ਜਿਵੇਂ 3 ਬੱਚੇ ਦੇ ਦੂ ਹਨਾ ਬਾਈ, ਇੱਕ ਦੀ ਜਾ ਕੇ 4 ਬਣਾ ਦੂ
ਹੋਰ ਫਾਇਦਾ ਹੀ ਹੈ ਬੱਚਿਆਂ ਦਾ।
ਹਾਂ। ਸਹੀ ਗੱਲ ਆ ਵੀਰੇ। ਅੱਛਾ, ਇਹਦਾ ਰੇਟ ਬਾਈ
ਇਹਦਾ ਬਾਈ 50,000 ਰੁਪਏ ਦੀ ਦੇ ਦਿਆਂਗੇ, ਕਿਉਂਕਿ ਮਹੀਨੇ ਮਗਰ ਇਹਦੇ ਦੋ ਹੀ ਰਹਿ ਗਏ ਬਾਈ, 2 ਕੁ ਮਹੀਨੇ ਆ।
ਦੇਣ ਲੈਣ ਵਾਲੀ ਗੱਲ। ਹਾਂ ਆ ਮੁੰਡਾ ਕਰੀ ਕਵਰ ਬਾਈ, ਬੜਾ ਸ਼ਰਾਰਤੀ, ਅੱਖਾਂ ਦੇ ਵਿੱਚ ਪਾਇਆ ਸੁਰਮਾ ਹੈ। ਇਹ ਆ ਵੇਖੋ ਬਾਈ ਮੁੰਡਾ ਕਿੱਡਾ ਸੋਹਣਾ ਸੁਨੱਖਾ, ਨਜ਼ਰ ਨਾ ਲਾ ਦਿਆ ਜੇ ਨਾ ਇਹਨੂੰ ਨਜ਼ਰ ਲਾ ਦਿਓ ਹਨਾ ਬਾਈ।
ਫਿਰ ਇਹਨਾਂ ਰੋਈ ਜਾਵੇ।
ਹਾਂ, ਆਹ ਸੁਰਮਾ ਪਾਇਆ, ਪੈਸੇ ਦੇਣ ਲੱਗਾ ਮੈਨੂੰ। ਹਾਂ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਬਾਏ ਬਾਏ ਕਰ, ਬਾਏ ਕਰੀ, ਬਾਏ ਬਾਏ।
ਬਾਈ ਕਰਦੇ ਬਾਈ ਆਏ।
ਇਹਨਾਂ ਗਾਵਾਂ ਮੱਝਾਂ ਲੈ ਜਾਓ ਸਾਡੀਆਂ, ਕਰੋ ਕਮਾਈ ਦੁੱਧ ਪਾ ਕੇ ਹਨਾ ਬਾਈ। ਬਾਈ ਨੰਬਰ ਕਿੰਨਾ ਬੱਗੇ ਵੀਰੇ?
ਹਾਂ, ਨੰਬਰ 8544 13034, 13034
8544 130 8544 130 34, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਗੱਲਬਾਤ ਮਿੱਤਰੋ।
34।
ਤੇ ਆਹ ਮੁੰਡੇ ਦਾ ਨਾਮ ਕੀ ਹੈ ਬਾਈ?
ਇਹ ਨਾਮ ਹਰਗੁਣ, ਹਰਗੁਣ।
ਹਰ ਗੁਣ, ਇਹਦੇ ਵਿੱਚ ਹਰ ਗੁਣ ਹੀ ਹੈ ਹਨਾ, ਸ਼ਰਾਰਤਾਂ ਵਾਲਾ ਵੀ, ਸ਼ਰਾਰਤਾਂ ਵਾਲਾ ਵੀ ਤੇ ਦੂਜਾ ਵੀ, ਗੱਲਾਂ ਵਾਧੂ ਮਾਰਦਾ ਇਹ।
ਹਾਂਜੀ, ਬਹੁਤ ਜ਼ਿਆਦੇ ਉਹ ਤਾਂ ਹਾਂਜੀ ਬਹੁਤ ਜ਼ਿਆਦੇ। ਇਹਨੇ ਪੱਠੇ ਪੁੱਠੇ ਮੇਰੇ ਨਾਲ ਪਾਉਣੇ ਮੱਝਾਂ ਨੂੰ, ਪਾਣੀ ਨਾਲ ਪਾਉਣਾ ਹੈ।
ਅੱਛਾ ਠੀਕ ਹੈ।
ਤੇ ਅੱਜ ਇਸ ਗਾਂ ਦੇ ਹੇਠਾਂ ਬਹਿ ਗਿਆ ਬਾਲਟੀ ਲੈ ਕੇ।
ਹਾਂ ਹਾਂ
ਮੈਂ ਕਿਹਾ ਕੁੜੀਏ ਤੇਰਾ ਮੂੰਹ ਪੜ ਦੂ ਮਾਰ ਕੇ ਤਾਂ ਉਹ ਛੱਡ, ਐਡਾ ਹਜ਼ਾਰ ਤੇ ਆਏ, ਬਾਹਲੀ ਚੌੜ ਕਰਦਾ ਯਾਰ।
ਹਾਂ, ਅੱਛਾ ਤਾਂ।